ਆਹ ਜਿਹੜੇ ਬਜ਼ੁਰਗ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਪਿਛਲੇ 5-6 ਦਿਨਾਂ ਤੋਂ ਗੁਰੂ ਰਾਮਦਾਸ ਸਰਾਂ ਅੰਮ੍ਰਿਤਸਰ ਵਿਖੇ ਉੱਥੇ ਵਿਲਕ ਰਹੇ ਨੇ। ਮਤਲਬ ਇਹਨਾਂ ਦੇ ਸੱਜੇ ਪੱਟ ਤੇ ਅੰਦਰੋਂ ਜਿਹੜੀ ਹੱਡੀ ਫ੍ਰੈਕਚਰ ਹੋਈ ਹੋਈ ਆ, ਤੇ ਬਹੁਤ ਹੀ ਜ਼ਿਆਦਾ ਤਕਲੀਫ ਦੇ ਵਿੱਚੋਂ ਲੰਘ ਰਹੇ ਇਹ। ਜਿਹੜੀ ਇਹਨਾਂ ਦੇ ਸੱਟ ਲੱਗੀ ਆ, ਉਹ ਗੁਰਦੁਆਰੇ ਸੇਵਾ ਕਰਦਿਆਂ ਦੇ ਹੀ ਲੱਗੀ ਆ। ਇੱਥੇ ਨਾਲ ਹੀ ਗੁਰਦੁਆਰਾ ਬਾਬਾ ਅਟੱਲ, ਉੱਥੇ ਸੇਵਾ ਕਰ ਰਹੇ ਸੀ ਤੇ ਅਚਾਨਕ ਪੈਰ ਫਿਸਲਣ ਦੇ ਕਾਰਨ ਇਹਨਾਂ ਦੀ ਜਿਹੜੀ ਪੱਟ ਦੀ ਵਿਚਲੀ ਹੱਡੀ ਫ੍ਰੈਕਚਰ ਹੋ ਗਈ ਹੈ। ਸੋ ਇਲਾਜ ਖੁਣੋਂ ਇਹ ਤੜਫ ਰਹੇ ਨੇ ਪਿਛਲੇ 5-6 ਦਿਨਾਂ ਤੋਂ। ਪਿਛਲੇ 3 ਦਿਨਾਂ ਤੋਂ ਤੇ ਮੈਂ ਦੇਖ ਰਿਹਾ ਨਾ, ਤੇ ਅੱਜ ਕੀ ਹੋਇਆ ਕਿ ਅੱਜ ਇਹ ਇੱਥੇ ਲੰਮੇ ਪਏ ਹੋਏ ਸੀ, ਜਿੱਥੇ ਆ ਸੇਵਾਦਾਰ ਝਾੜੂ ਨਹੀਂ ਲਗਾ ਰਹੇ, ਇੱਥੇ ਛਾਵੇਂ ਲੰਮੇ ਪਏ ਹੋਏ ਸੀ। ਤੇ ਇਹ ਮੁਲਾਜ਼ਮ ਆਏ ਆ ਤੇ ਇਹਨਾਂ ਇਹਨੂੰ ਉਠਾਤਾ ਵੀ ਉੱਠ, ਅਸੀਂ ਝਾੜੂ ਮਾਰਨਾ ਆ। ਉਠਾਇਆ ਵੀ ਮੰਨ ਲਓ ਇਹ ਨਹੀਂ ਵੀ ਚੁੱਕ ਕੇ ਉਹਨੂੰ ਪਾਸੇ ਕਰ ਦਈਏ, ਹਨਾ, ਇਹਨੂੰ ਸਿਰਫ ਇੰਨਾ ਕਿਹਾ ਵੀ ਉੱਠ ਉੱਠ, ਔਖੇ ਜਿਹੇ ਬੋਲੇ, ਰੁੱਖੇ ਜਿਹੇ ਬੋਲੇ ਯਾਨੀ ਕਿ। ਤੇ ਉੱਠਣਾ ਉਹਨੇ ਵਿਚਾਰੇ ਨੇ ਕਾਹਦਾ ਸੀ, ਉਹਦੇ ਤੋਂ ਤਾਂ ਹਿੱਲਿਆ ਨਹੀਂ ਜਾਂਦਾ ਸੀ। ਫਿਰ ਮੈਂ ਉਹਨੂੰ ਵਿਚਾਰੇ ਨੂੰ ਚੁੱਕ ਕੇ ਅੱਜ ਜਿੱਥੇ ਹੁਣ ਬੈਠੇ ਨੇ ਇੱਥੇ ਬਿਠਾਤਾ, ਹਨਾ, ਮਤਲਬ ਤਾਂ ਉੱਪਰ ਚੁੱਕ ਕੇ, ਕਿਉਂਕਿ ਲੱਤ ਸੱਜੀ ਜਮਾਂ ਨਹੀਂ ਥੱਲੇ ਲਾਉਂਦੇ। ਤੇ ਤਾਂ ਬਿਠਾਤਾ। ਤੇ ਫਿਰ ਜਦੋਂ ਇਹ ਝਾੜੂ ਮਾਰ ਕੇ ਗਏ ਚਲੇ, ਉਸ ਤੋਂ ਬਾਅਦ ਮੈਂ ਕੀ ਕੀਤਾ ਕਿ ਦਰੀ ਲਿਆ ਕੇ ਨਾ ਲਾਲ ਰੰਗ ਦੀ, ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਇੱਥੇ ਦਰੀ ਵਿਛਾ ਕੇ ਤੇ ਉੱਪਰ ਫਿਰ ਲੰਮੇ ਪਾਤਾ, ਠੀਕ ਆ। ਤੇ 10 ਕੁ ਮਿੰਟ ਬਾਅਦ ਫਿਰ ਆਹ ਜਿਹੜਾ ਬੰਦਾ ਇਹ ਆਇਆ ਜੀ, ਤੇ ਇਹਨੇ ਮਤਲਬ ਫਿਰ ਉਠਾਤਾ, ਹਨਾ, ਨਾਲੇ ਬਹੁਤ ਰੁੱਖਾ ਬੋਲਿਆ। ਤੇ ਜਦੋਂ ਮੈਂ ਅੱਗੋਂ ਕਿਹਾ ਕਿ ਬਾਬਾ ਜੀ, ਇਹਦਾ ਕੁਝ ਹੱਲ ਕਰੀਏ ਆਪਾਂ, ਇਹਦੇ ਵਿਚਾਰੇ ਦੇ ਸੱਟ ਲੱਗੀ ਆ, ਇਹਦੀ ਹੱਡੀ ਫ੍ਰੈਕਚਰ ਹੋਈ ਆ, ਤੇ ਇਹਦਾ ਕੋਈ ਆਪਾਂ ਕਰੀਏ ਹੱਲ, ਹਨਾ, ਆਪਣਾ ਹਸਪੀਟਲ ਆ ਗੁਰੂ ਰਾਮਦਾਸ ਹਸਪੀਟਲ, ਉਹਦੇ 'ਚ ਆਪਾਂ ਦਾਖਲ ਕਰਵਾ ਦਈਏ। ਸੋ ਇੰਨੀ ਕਿਰਪਾ ਮਹਾਰਾਜ ਦੀ, ਇੰਨਾ ਸੰਗਤ ਦਾ ਚੜ੍ਹਾਵਾ ਇੱਥੇ ਚੜ੍ਹਦਾ ਆ, ਕਿਸੇ ਗੱਲ ਦੀ ਕਮੀ ਨਹੀਂ। ਪਰ ਉਹਨੇ ਅੱਗਿਓਂ ਕੀ ਕਿਹਾ, ਉਹ ਕਹਿੰਦਾ ਸਾਨੂੰ ਹੋਰ ਵੀ ਕੰਮ ਬਥੇਰੇ ਨੇ, ਮਤਲਬ ਇਹੋ ਜਿਹੇ ਤੇ ਬਥੇਰੇ ਇੱਥੇ ਫਿਰਦੇ ਨੇ, ਇੰਨੀ ਗੱਲ ਉਹਨੇ ਕਹੀ ਅੱਗੋਂ, ਹਨਾ। ਸੋ ਬਹੁਤ ਹੀ ਜ਼ਿਆਦਾ ਮੈਨੂੰ ਗੁੱਸਾ ਚੜ੍ਹਿਆ ਯਾਰ ਉਹ ਬੰਦੇ ਤੇ। ਸੋ ਇਹ ਪਿਛਲੇ 4-5 ਦਿਨਾਂ ਤੋਂ ਇਹ ਬਜ਼ੁਰਗ ਇੱਥੇ ਵਿਲਕ ਰਹੇ ਨੇ, ਤੇ 2-3 ਦਿਨ ਤੇ ਮੈਂ ਰੋਟੀ ਪਾਣੀ ਇਹਨਾਂ ਨੂੰ ਲਿਆ ਕੇ ਦਿੰਦਾ ਰਿਹਾ। ਤੇ ਬਾਥਰੂਮ ਵੀ ਵਿਚਾਰੇ ਇੱਥੋਂ ਕਈ ਵਾਰ ਬੋਤਲ 'ਚ ਕਰ ਦਿੰਦੇ ਨੇ ਕਿਸੇ ਦੀ ਹੈਲਪ ਮੰਗ ਕੇ, ਜਾਂ ਕਈ ਵਾਰ ਉਦਣ ਮੈਂ ਦੋ ਜਣੇ ਅਸੀਂ ਚੁੱਕ ਕੇ ਜਾ ਕੇ ਕਰਵਾ ਕੇ ਲਿਆਏ, ਹਨਾ। ਤੇ ਮੈਂ ਅੱਗੇ ਵੀ ਵੀਡੀਓ ਪਾਈ ਸੀ ਤੇ ਹੁਣ ਫੇਰ ਮੈਂ ਅਪੀਲ ਕਰਦਾ ਆ ਕਿ ਯਾਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਸੰਸਥਾ ਤੱਕ ਪਹੁੰਚ ਜੇ ਤੇ ਬਾਪੂ ਦਾ ਆਪਾਂ ਇਲਾਜ ਕਰਵਾ ਸਕੀਏ, ਕਿਉਂਕਿ ਬਜ਼ੁਰਗ ਇਹ ਬਹੁਤ ਹੀ ਜ਼ਿਆਦਾ ਤੰਗ ਨੇ, ਬਹੁਤ ਜ਼ਿਆਦਾ ਤਕਲੀਫ ਦੇ ਵਿੱਚੋਂ ਲੰਘ ਰਹੇ ਨੇ। ਵੀਡੀਓ ਮੈਂ ਦੂਜੀ ਤੀਜੀ ਵੀਡੀਓ ਪਾ ਰਿਹਾ ਕਿਉਂਕਿ ਵਧੀਆ ਰਿਸਪੌਂਸ ਨਹੀਂ ਮਿਲਦਾ, ਕਿਸੇ ਤੱਕ ਪਹੁੰਚਦੀ ਨਹੀਂ। ਮੈਨੂੰ ਇਹ ਆ ਵੀ ਕਿਸੇ ਤੱਕ ਪਹੁੰਚ ਜੇ, ਸੰਸਥਾ ਤੱਕ, ਤੇ ਬਾਪੂ ਦਾ ਇਲਾਜ ਹੋ ਜੇ। ਬਾਕੀ ਮੈਂ ਖੁਦ ਬਖੁਦ ਵੀ ਗੁਰਪ੍ਰੀਤ ਸਿੰਘ ਮਿੰਟੂ ਜਿਹੜੇ ਮਨੁੱਖਤਾ ਸੇਵਾ ਵਾਲੇ, ਉਹਨਾਂ ਨਾਲ ਕੰਟੈਕਟ ਕੀਤਾ ਨਾ, ਉਹ ਕਹਿੰਦੇ ਵੀ ਅਸੀਂ ਇੱਦਾਂ ਇਲਾਜ ਨਹੀਂ ਕਰਾਉਂਦੇ ਕਿਸੇ ਦਾ, ਅਸੀਂ ਇੱਦਾਂ ਵੀ ਲਾਵਾਰਸ ਜਿਹੜੇ ਹੁੰਦੇ ਉਹਨਾਂ ਨੂੰ ਰੱਖਦੇ ਹਾਂ ਨਾ। ਉਹਨਾਂ ਮਤਲਬ ਇੱਕ ਹਿਸਾਬ ਦਾ ਜਵਾਬ ਹੀ ਦਿੱਤਾ ਅੱਗੋਂ।
ਤੇ ਇੱਕ ਦੋਵਾਂ ਨਾਲ ਹੋਰ ਕੰਟੈਕਟ ਕੀਤਾ, ਇੱਕ ਨੇ ਫੋਨ ਨਹੀਂ ਚੱਕਿਆ, ਹਨਾ। ਇਦਾਂ ਕਰਕੇ ਗੱਲਬਾਤ ਚੱਲ ਰਹੀ ਹੈ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਬਜ਼ੁਰਗ ਵਿਚਾਰੇ ਦੀ ਹੈਲਪ ਹੋ ਸਕੇ। ਤੇ ਇਹਦੇ ਪਰਿਵਾਰ 'ਚ ਕੋਈ ਨਹੀਂ ਹੈਗਾ, ਭਰਾ ਭਤੀਜੇ ਆ, ਤੁਹਾਨੂੰ ਪਤਾ ਭਰਾ ਭਤੀਜੇ ਅੱਜ ਕੱਲ੍ਹ ਨਹੀਂ ਪੁੱਛਦੇ, ਤੇ ਇਹਦਾ ਆਪਦਾ ਪਰਿਵਾਰ ਹੈ ਨਹੀਂਗਾ।